ਆਹ ਨਾ ਆਪਣੇ ਘਰੇ ਬਈ ਬੇਰੀ ਲੱਗੀ ਆ ਤੇ ਇੱਕ ਸਾਡਾ ਵਹਿਮੀ ਜਿਹਾ ਰਿਸ਼ਤੇਦਾਰ ਆਉਂਦਾ, ਉਹ ਪਹਿਲਾਂ ਵੀ ਸਾਡੇ ਗੁਆਂਢੀਆਂ ਦੇ ਘਰੋਂ ਨਾਰਾਂ ਦਾ ਬੂਟਾ ਪਟਾ ਗਿਆ। ਹੁਣ ਆਂਹਦਾ ਵੀ ਆਹ ਬੇਰੀ ਪੱਟ ਦੇ, ਆਂਹਦਾ ਵੀ ਮਾੜੀ ਹੁੰਦੀ ਘਰੇ ਲੱਗੀ। ਤੇ ਮੈਂ ਤਾਂ ਵੈਸੇ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ, ਪਰ ਜਦੋਂ ਆਉਂਦਾ ਭੈਣ ਚੋ ਸਾਡੇ ਘਰੇ ਨਿੱਤ ਕਲੇਸ਼ ਪੈ ਜਾਂਦਾ। ਘਰ ਦੇ ਕਹਿੰਦੇ ਪੱਟ ਦੇ, ਮੈਂ ਕਹਿ ਦਿੰਦਾ ਪੱਟਣੇ ਨਹੀਂ। ਮੈਂ ਬਹੁਤ ਸ਼ੌਂਕ ਨਾਲ ਲਾਈ ਸੀ ਇਹ, ਰਾਜਸਥਾਨ ਦੇ ਵਿੱਚੋਂ ਇਹ ਦੇਸੀ ਬੇਰੀ ਦਾ ਮੈਂ ਬੀਜ ਲਿਆਇਆ ਸੀਗਾ। ਉਹਦੀਆਂ ਗਿੜਕਾਂ ਨੱਪੀਆਂ, ਚਲੋ ਇਹ ਹੋ ਗਈ 2 ਕੁ ਸਾਲਾਂ ਦੀ ਹੋਈ ਹੈ। ਇਹਨੂੰ ਵੇਖੋ ਤੁਸੀਂ ਕਿੰਨੇ ਸੋਹਣੇ ਬੇਰ ਲੱਗੇ, ਬੇਰਾਂ 'ਚ ਮਿਠਾਸ ਵੀ ਬਹੁਤ ਆ। ਬਾਕੀ ਇਹ ਗੱਲ ਆ ਵੀ ਇਹਦਾ DNA ਹਜੇ ਤੱਕ ਚੇਂਜ ਨਹੀਂ ਕੀਤਾ ਕਿਸੇ ਖੋਜਕਾਰ ਨੇ, ਤੇ ਇਹ ਦੇਸੀ ਆ ਪਿਓਰ, ਵੀ ਜਿਵੇਂ ਆਪਣੇ ਪਹਿਲਾਂ ਬੇਰੀਆਂ ਹੁੰਦੀਆਂ ਸੀਗੀਆਂ। ਤੇ ਮੈਨੂੰ ਐਂ ਵੀ ਘਰੇ ਚੱਲ ਫਲ ਵਾਲਾ ਦਰਖਤ ਹੋ ਗਿਆ ਯਾਰ, ਨਾਲੇ ਤਾਂ ਕੋਈ ਪੰਛੀ ਖਾ ਲੈਂਦੇ ਆ ਇਹਨੂੰ, ਨਾਲੇ ਇਹ ਬੜੇ ਯਾਰ ਗੁਣਕਾਰੀ ਹੁੰਦੇ ਆ ਜਿਹੜੇ ਆ ਦੇਸੀ ਹੁੰਦੇ ਆ ਨਾ ਬੇਰ, ਤੇ ਮਿੱਠੇ ਬਹੁਤ ਆ ਬਾਈ ਇਹ, ਤੇ ਗਿੜਕ ਵੀ ਵਿੱਚ ਛੋਟੀ ਜਿਹੀ ਆ ਇਹਨਾਂ ਦੇ। ਤੇ ਆ ਤੁਸੀਂ ਕਮੈਂਟ ਕਰਕੇ ਦੱਸੋ ਵੀ ਵਾਕਈ ਇਹ ਮਾੜੀ ਹੁੰਦੀ ਯਾਰ, ਕੀ ਚੱਕਰ ਹੁੰਦਾ, ਕਾਹਤੋਂ ਕਹਿ ਦਿੰਦੇ ਵੀ ਬੇਰੀ ਮਾੜੀ ਹੁੰਦੀ ਆ ਘਰੇ। ਤੇ ਨਾਲੇ ਮਾੜਾ ਜਿਹਾ ਕਮੈਂਟਾਂ ਦੇ ਵਿੱਚ ਉਹਨੂੰ ਵੀ ਪਤਾ ਲੱਗ ਜੂਗਾ ਕਿ ਉਹਨੇ ਪੜ੍ਹਨਾ ਹੀ ਆ, ਜਿਹੜਾ ਬੰਦਾ ਆਂਹਦਾ ਵੀ ਇਹਨੂੰ ਪੱਟ ਦਿਓ। ਤੇ ਦੱਸਿਓ ਜੋ ਕਮੈਂਟ ਕਰਕੇ ਵੀ ਕਾਹਤੋਂ ਮਾੜੀ ਹੁੰਦੀ ਯਾਰ, ਇੰਨੇ ਇਹ ਮਤਲਬ ਇੰਨੀ ਵਧੀਆ ਯਾਰ, ਇਹਨੂੰ ਵੇਖੋ ਕਿੰਨਾ ਫਲ ਲੱਗਾ, ਵੀ ਮਾੜੀ ਕਾਹਤੋਂ ਹੁੰਦੀ ਹੈ ਇਹ।